ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਵੈਸੇ ਤਾਂ ਸੂਬੇ ਦੇ ਮੁੱਖ ਮੰਤਰੀ Bhagwant mann ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਵੱਡੇ ਵਾਅਦੇ ਕਰਦੇ ਸੀ ਵੀ ਕਿਸੇ ਦੀ ਮੁਰਗੀ ਵੀ ਮਰ ਜਾਂਦੀ ਹੈ, ਕਿਸੇ ਦੀ ਬੱਕਰੀ, ਕਿਸੇ ਦੀ ਮੱਝ, ਕਿਸੇ ਦੀ ਫਸਲ ਦਾ ਨੁਕਸਾਨ ਹੁੰਦਾ ਹੈ ਤੇ ਅਸੀਂ ਉਹਨਾਂ ਨੂੰ ਪੂਰਾ ਮੁਆਵਜ਼ਾ ਦਿਆਂਗੇ। ਲੇਕਿਨ ਹੁਣ Bhagwant mann ਕਿੱਥੇ ਨੇ? Bhagwant mann ਤਾਂ ਜਿਹੜੇ ਅਰਵਿੰਦ ਕੇਜਰੀਵਾਲ ਨੇ ਉਹਨਾਂ ਦੀ ਲੜਕੀ ਦੇ ਵਿਆਹ ਦੇ ਵਿੱਚ ਬਿਜ਼ੀ ਨੇ, ਲੇਕਿਨ ਸੂਬੇ ਦੇ ਵਿੱਚ ਕਿਸਾਨਾਂ ਦੀ ਜਾਨ ਤੇ ਬਣੀ ਹੋਈ ਹੈ। ਲਗਭਗ ਇੱਕ ਹਜ਼ਾਰ ਏਕੜ ਤੋਂ ਜ਼ਿਆਦਾ ਕਣਕ ਸੜ ਕੇ ਸੁਆਹ ਹੋ ਗਈ ਹੈ। ਕਿਸਾਨਾਂ ਦਾ ਜਲੂਸ ਨਿਕਲ ਗਿਆ ਹੈ। ਕਿਸਾਨਾਂ ਨੇ ਆਪਣੀ ਫਸਲ ਜਿਹੜੀ ਹੈ ਪੁੱਤਾਂ ਵਾਂਗੂ ਪਾਲੀ ਹੁੰਦੀ ਹੈ, ਆਸ ਹੁੰਦੀ ਹੈ ਹਾੜ੍ਹੀ ਅਤੇ ਸਾਉਣੀ ਦੀ, ਲੇਕਿਨ ਇਸ ਹਾੜ੍ਹੀ ਦੇ ਵਿੱਚ ਇੰਜ ਲੱਗਦਾ ਹੈ ਜਿਵੇਂ ਗ੍ਰਹਿਣ ਲੱਗਿਆ ਹੋਵੇ ਕਿਸਾਨਾਂ ਨੂੰ। ਪੰਜਾਬ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਹੈ ਕਿ ਹਜ਼ਾਰ ਏਕੜ ਕਣਕ ਸੜ ਕੇ ਸੁਆਹ ਹੋ ਗਈ, ਕੋਲਾ ਬਣ ਗਈ ਤੇ ਕਿਸਾਨ ਰੋ ਰਹੇ ਨੇ, ਕਿਸਾਨ ਟੈਨਸ਼ਨ ਦੇ ਵਿੱਚ ਨੇ, ਕਿਸਾਨਾਂ ਤੇ ਕਰਜ਼ਾ ਨੇ। ਕਿਸਾਨਾਂ ਨੇ ਇਹਨਾਂ ਫਸਲਾਂ ਦੀ ਆੜ ਦੇ ਉੱਤੇ ਕਈਆਂ ਦੇ ਨਾਲ ਲੈਣ ਦੇਣ ਕਰਨਾ ਹੁੰਦਾ ਹੈ, ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ, ਪੜ੍ਹਾਈ ਦੇ ਖਰਚੇ, ਹੋਰ ਘਰ-ਬਾਰ ਦੇ ਖਰਚੇ। ਲੇਕਿਨ ਹਜ਼ਾਰ ਏਕੜ ਜਿਹੜੀ ਕਿਸਾਨ ਕਿਸਾਨਾਂ ਦੀ ਫਸਲ ਅੱਗ ਦੇ ਨਾਲ ਸੜ ਕੇ ਸੁਆਹ ਹੋਈ ਹੈ ਕਣਕ, ਉਹਨਾਂ ਦਾ ਮੁਆਵਜ਼ਾ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਜਿੰਨੀ ਔਸਤਨ ਜਿੰਨਾ ਔਸਤਨ ਝਾੜ ਬਣਦਾ ਹੈ ਸੱਠ ਤੋਂ ਪੈਂਹਠ ਮਣ ਕਿੱਲੇ ਦਾ, ਉਹਦੇ ਹਿਸਾਬ ਦੇ ਨਾਲ ਪੂਰਾ ਮੁਆਵਜ਼ਾ ਦੇਣਾ ਚਾਹੀਦਾ ਹੈ। ਸੂਬੇ ਦੇ ਮੁੱਖ ਮੰਤਰੀ Bhagwant mann ਜੇਕਰ ਅਜਿਹਾ ਕਰ ਦਿੰਦੇ ਨੇ, ਅਸੀਂ ਵੀ ਰਿਕੁਐਸਟ ਕਰਦੇ ਹਾਂ, ਬੇਨਤੀ ਕਰਦੇ ਹਾਂ ਸੂਬੇ ਦੇ ਮੁੱਖ ਮੰਤਰੀ Bhagwant mann ਨੂੰ ਕਿ ਪੰਜਾਬ ਦੇ ਕਿਸਾਨਾਂ ਨੇ ਪੁੱਤਾਂ ਵਾਂਗੂ ਆਪਣੀਆਂ ਫਸਲਾਂ ਪਾਲੀਆਂ ਹੁੰਦੀਆਂ ਨੇ, ਲੇਕਿਨ ਮਿੰਟਾਂ ਅਤੇ ਸਕਿੰਟਾਂ ਦੇ ਵਿੱਚ ਉਹ ਸੜ ਕੇ ਸੁਆਹ ਹੋ ਜਾਂਦੀਆਂ ਨੇ, ਜਿਨ੍ਹਾਂ ਦੀ ਕੁੱਲ ਹੈਕਟਰ ਜ਼ਮੀਨ ਇੱਕ ਹਜ਼ਾਰ ਏਕੜ ਦੱਸੀ ਜਾ ਰਹੀ ਹੈ ਪੂਰੇ ਪੰਜਾਬ ਦੇ ਵਿੱਚ। ਅੱਜ ਇੱਧਰ ਫਿਰੋਜ਼ਪੁਰ ਦੇ ਵਿੱਚ ਅਤੇ ਮੁੱਦਕੀ ਵਾਲੀ ਸਾਈਡ ਤੇ ਤਿੰਨ ਸੌ ਤੋਂ ਚਾਰ ਸੌ ਕਿੱਲਾ ਇੱਕ ਵੀਹਾਂ ਮਿੰਟਾਂ ਦੇ ਵਿੱਚ ਸੜ ਗਿਆ, ਲੇਕਿਨ ਉਹ ਕਿਸਾਨ ਪਰੇਸ਼ਾਨ ਨੇ, ਟੈਨਸ਼ਨ ਦੇ ਵਿੱਚ ਨੇ। ਮਹਿਲਾਵਾਂ ਦਾ ਰੋ ਰੋ ਕੇ ਬੁਰਾ ਬੁਰਾ ਹਾਲ ਹੈ, ਕਿਸਾਨਾਂ ਦੀਆਂ ਬੱਚੀਆਂ ਦਾ ਬੁਰਾ ਹਾਲ ਹੈ। ਅਸੀਂ ਇੱਕ ਵੀਡੀਓ ਦੇਖੀ, ਸਿਰਫ ਕਿਸਾਨ ਦੀ ਦੋ ਕਿੱਲੇ ਪੈਲੀ ਸੀ ਤੇ ਆਪਣੀ ਲੜਕੀ ਦੇ ਗਲ ਲਾ ਕੇ ਰੋ ਰਿਹਾ ਸੀ, ਯਾਨੀ ਕਿ ਉਸ ਨੂੰ ਆਸ ਸੀ ਕਣਕ ਵੇਚਾਂਗਾ, ਪੈਸੇ ਆਉਣਗੇ, ਘਰ ਦਾ ਸਰਕਲ ਚੱਲੇਗਾ। ਇਸ ਲਈ ਸਾਡੀ ਬੇਨਤੀ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਵੈਸੇ ਤਾਂ ਇਹਨਾਂ ਨੇ ਕਿਸਾਨਾਂ ਨਾਲ ਧੱਕੇ ਹੀ ਕੀਤੇ ਨੇ, ਕਿਸਾਨਾਂ ਨਾਲ ਵਿਸ਼ਵਾਸਘਾਤ ਹੀ ਕੀਤੇ ਨੇ। ਚਲੋ ਭਾਈ ਤੁਸੀਂ ਐਮ ਐਸ ਪੀ ਤੇ ਨਹੀਂ ਦੇਣੀ, ਸਾਡਾ ਸਾਥ ਨਹੀਂ ਦੇਣਾ, ਚਲੋ ਜਿਨ੍ਹਾਂ ਦੀ ਕਣਕ ਲਗਭਗ ਵੱਖ-ਵੱਖ ਪੰਜਾਬ ਦੇ ਹਲਕਿਆਂ ਤੋਂ, ਪੰਜਾਬ ਦੇ ਜ਼ਿਲ੍ਹਿਆਂ ਤੋਂ ਜਿਹੜੀ ਸੜੀ ਹੈ ਉਸ ਦਾ ਮੁਆਵਜ਼ਾ ਦਿਓ, ਲਗਭਗ ਸੱਠ ਮਣ ਤੋਂ ਪੈਂਹਠ ਮਣ ਪ੍ਰਤੀ ਕਿਲੋ ਦੇ ਅ, ਸ- ਪ੍ਰਤੀ ਮਣ ਦੇ ਹਿਸਾਬ ਨਾਲ ਜਿਹੜੀ ਕਣਕ ਜਿਹੜੀ ਹੈ ਝਾੜ ਝੜ ਰਹੀ ਹੈ। ਇਸ ਕਰਕੇ ਇਹ ਜਿਹੜਾ ਪ੍ਰੋਪਰ ਸੰਪੂਰਨ ਮੁਆਵਜ਼ਾ ਦੇਣਾ ਚਾਹੀਦਾ ਹੈ ਸੂਬੇ ਦੀ ਸਰਕਾਰ ਨੂੰ, ਤਾਂ ਕਿ ਕਿਸਾਨਾਂ ਦਾ ਦਿਲ ਜਿੱਤਿਆ ਜਾ ਸਕੇ, ਤਾਂ ਕਿ ਉਹਨਾਂ ਦੇ ਚੁੱਲ੍ਹੇ ਹਮੇਸ਼ਾ ਬਲਦੇ ਰਹਿਣ ਤੇ ਤੁਹਾਨੂੰ ਉਹ ਅਸੀਸਾਂ ਵੀ ਦੇਣਗੇ। ਧੰਨਵਾਦ।